ਹਾਂਜੀ, ਜਗਦੀਪ ਇਲੈਕਟਰੀਕਲ ਸਮਰਸੀਅਲ ਮੋਟਰਾਂ ਖਰੀਦਣ ਲਈ ਸੰਪਰਕ ਕਰੋ। ਬਾਕੀ ਆਹ ਦੇਖ ਲਓ, ਉੱਤੇ ਫੋਨ ਨੰਬਰ ਦਿੱਤਾ। ਆਜੋ ਤੁਹਾਨੂੰ ਵਿਖਾਉਣੇ ਆ ਵੀਰ ਦੀ ਦੁਕਾਨ ਤੇ ਹਰ ਤਰ੍ਹਾਂ 1 ਤੋਂ ਲੈ ਕੇ 25 ਤੱਕ ਦੀਆਂ ਮੋਟਰਾਂ ਬਾਈ ਜੀ ਮਿਲਦੀਆਂ। ਦੇਖ ਸਕਦੇ ਆ ਜਿਹੜੀਆਂ ਮੋਟਰਾਂ ਪਈਆਂ ਜੀ ਵੱਡੀ ਗਿਣਤੀ ਦੇ ਵਿੱਚ, ਪੈਪ ਬਾਈ ਜੀ, ਜਿਹੜਾ ਮਰਜ਼ੀ ਸਮਾਨ ਤੁਸੀਂ ਖਰੀਦ ਸਕਦੇ ਜੇ। ਇੱਧਰ ਵੀਰ ਸਾਡੇ ਲੱਗੇ ਹੋਏ ਆ ਜੀ, ਇਹਨਾਂ ਦੇ ਕੋਲ ਵੀ ਬਾਈ ਜੀ ਫਿਟਿੰਗ ਦਾ ਪੂਰਾ ਕੰਮ ਪ੍ਰਬੰਧ ਹੈ ਜੀ। ਵੀਰ ਪਹੁੰਚਿਆ ਵੇਖੋ ਗ੍ਰਿਪ ਗਰੁੱਪ ਓਕੇ ਕਰਕੇ ਤੇ ਨਵਾਂ ਸਮਾਨ, ਮੋਟਰ ਬਾਈ ਜੀ, ਤਾਰ, ਹਰ ਤਰ੍ਹਾਂ ਦਾ ਜਦੋਂ ਮਰਜ਼ੀ ਸੰਪਰਕ ਕਰੋ। ਬਾਕੀ ਵੀਰ ਦਾ ਤੁਹਾਨੂੰ ਲੱਗੇ ਹੋਏ ਆ ਤੇ ਬਾਕੀ ਭਰਾ ਸਾਡਾ ਆਜੋ, ਬਾਕੀ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ ਸਿਸਟਮ। ਬਾਕੀ ਆਹ ਦੇਖ ਲਓ ਪਾਈਪ ਹਰ ਤਰ੍ਹਾਂ ਦੇ, ਹਰ ਤਰ੍ਹਾਂ ਦੀਆਂ ਮੋਟਰਾਂ ਵੇਖ ਲਓ, ਢੇਰ ਲੱਗੇ ਪਏ ਆ ਭਰਾ ਦੇ ਕੋਲ ਹਨਾ। ਜਦੋਂ ਮਰਜ਼ੀ ਕਾਲ ਕਰੋ, 4 ਦੇ ਪੱਖੇ, 3 ਦੇ ਪੱਖੇ ਤੇ ਜਿਹੜੇ ਆਪਣੀ ਡਿਲੀਵਰੀ ਪਾਉਣੇ ਆ, 4 ਦੀ ਹੋਵੇ, 3 ਦੀ ਹੋਵੇ ਤੇ ਹੋਰ ਵੀ ਸਾਰਾ ਸਿਸਟਮ ਕਰਕੇ ਦਿੰਦੇ ਆ, ਜਿਹੜਾ ਮਰਜ਼ੀ ਹੈ ਨਾ ਓਕੇ ਕਰਕੇ ਦਿੰਦੇ ਆ ਕੰਮ। ਬਾਕੀ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਦੁਕਾਨਾਂ ਫੁੱਲ ਆ ਵੀਰ ਦੀਆਂ। ਜਦੋਂ ਮਰਜ਼ੀ ਪਿੰਡ ਘਰਿਆਲੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਵੀਰ ਦੀ ਦੁਕਾਨ ਆ। ਬਾਕੀ ਫੋਨ ਨੰਬਰ ਆਪਾਂ ਵੇਖੋ ਕਰਾ ਫੀਡਿੰਗ ਕਰਕੇ ਭਾਊ ਜੀ ਕਿੱਡਾ ਕੱਦ, 7 ਫੁੱਟ ਦੇ ਲਗਭਗ ਮੋਟਰ ਕਰ ਦਿੱਤੀ ਹੈ ਵੀਰਾਂ ਨੇ ਤੇ ਨਟ ਕੱਸੇ ਜਾ ਰਹੇ ਆ। ਭਾਊ ਲੈ ਲਈ ਆਪਾਂ, ਕਿੰਨੇ ਦੀ ਆ?
ਆਪਾਂ ਕਰ ਦੇਣੀ 20 ਦੀ।
20 ਦੀ, 20 ਦੀ। ਇਹ ਧੂੜਾਂ ਕੱਢਦੀਆਂ ਵੇਖੋ ਜੀ ਕਰਾਂ। 20 ਦੀ ਮੋਟਰ ਆ ਤੇ ਨਵੀਂ ਮੋਟਰ ਆ ਭਾਊ ਜੀ ਭਾਣੇ ਖਰੀਦੀ। ਬਾਕੀ ਇੱਧਰ ਆ ਜਾਓ, ਆ ਆਪਣੀ ਮੋਟਰ ਆ ਗਈ 15 ਦੀ, ਜਿਹੜੀ ਆਪਾਂ ਸਭਰਾਵਾਂ ਵਾਲਿਆਂ ਖਰੀਦੀ ਆ। ਆਹ ਦੇਖੋ ਉੱਤੇ ਲਿਖ ਦਿੱਤਾ ਗਿਆ ਹੈ ਜੀ। ਤੇ ਬਾਕੀ ਐ ਸਾਈਡ ਤੇ ਆ ਜਾਓ ਹਨਾ, ਹਰ ਤਰ੍ਹਾਂ ਦਾ ਸਮਾਨ। ਤੇ ਇੱਧਰ
20 ਦੀ ਮੋਟਰ ਸਿਰਫ 45,000 ਰੁਪਏ ਦੀ।
20 ਦੀ ਮੋਟਰ 45,000 ਰੁਪਏ ਦੀ। ਵਾਹ ਬਈ ਵਾਹ, ਕਿਆ ਬਾਤ ਹੈ ਜੀ। ਤੇ ਦੇਖ ਲਓ, ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਤੇ ਸੰਪਰਕ ਕਰੋ ਜੀ। ਬਾਕੀ ਖਰਾਦ ਇੱਧਰ, ਬਾਕੀ ਹੋਰ ਵੀ ਸਿਸਟਮ ਸਾਰੀਆਂ ਭਰਿਆ ਪਿਆ ਜੀ, ਵੇਖ ਲਓ ਕਰਾ ਹਨਾ। ਤੇ ਇੱਧਰ ਪਾਈਪ ਆ ਜਾਂਦੇ ਆ ਜੀ। ਬਾਕੀ ਆਹ ਦੇਖ ਲਓ ਪਾਈਪ ਜਿਹੜੇ ਪੁਰਾਣੇ ਕੱਢੇ ਜਾਂਦੇ ਆ ਨਾ, ਉਹ ਵੀ ਬਾਈ ਜੀ ਖਰੀਦਦੇ ਵੀ ਆ ਤੇ ਵੇਚਦੇ ਵੀ ਆ, 3 ਦੇ ਹੋਣ ਭਾਵੇਂ 4 ਦੇ ਹੋਣ, ਇਹ ਵੀ ਮਰਜ਼ੀ ਕਾਲ ਕਰ ਲਓ ਹਨਾ। ਬਾਕੀ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਜਿਉਂਦੇ ਵਸਦੇ ਰਹੋ ਤੇ ਜਰੂਰ ਘਰਿਆਲੇ ਪਿੰਡ ਦੇ ਵਿੱਚ ਸੰਪਰਕ ਕਰ ਸਕਦੇ ਆ ਤੁਸੀਂ। ਜਾਇਜ਼ ਰੇਟਾਂ ਤੇ ਬਿਲਕੁਲ ਵਾਜਬ ਤੇ ਪੂਰੀ ਗਾਰੰਟੀ ਦੇ ਨਾਲ ਸਮਾਨ ਖਰੀਦੋ। ਧੰਨਵਾਦ।